ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਤੁਹਾਡਾ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੇਗਾ ਤੇ ਸਾਡਾ ਵੀ ਬਹੁਤ ਵਧੀਆ ਹੈ।
ਮਾਚਿਸ ਵਾਧੂ ਪਈਆਂ ਸਾਡੇ ਕੋਲ।
ਤੇ ਜੀ ਇਹ ਬਲੌਗ ਪਾਉਣ ਲੱਗਿਆ ਸੀ ਲੋਹੜੀ ਦਾ। ਜਿਹੜਾ ਮੇਰਾ ਚੈਨਲ ਉਹ ਬੰਦ ਹੋ ਚੁੱਕਿਆ ਸੀ ਤੇ ਪਤਾ ਨਹੀਂ ਕੀ ਪ੍ਰੋਬਲਮ ਹੋਈ ਸੀ, ਤੇ ਹੁਣ ਜਿਹੜਾ ਅਸੀਂ ਠੀਕ ਕਰਵਾ ਲਿਆ ਆ। ਤੇ ਇਹ ਲੋਹੜੀ ਦਾ ਸ਼ੂਟ ਥੋੜ੍ਹਾ ਜਿਹਾ ਕੀਤਾ ਹੋਇਆ ਸੀ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਔਰ ਇਹ ਭੋਗ ਲਗਾਇਆ ਹੋਇਆ ਬਾਬਾ ਜੀ ਨੂੰ ਸਮਾਨ ਦਾ, ਤੇ ਮੈਂ ਪਾਇਆ ਹੋਇਆ ਪਿੰਕ ਕਲਰ ਦਾ ਸੂਟ। ਇਹ ਮੈਂ ਮੰਗਵਾਇਆ ਹੋਇਆ ਮੀਸ਼ੋ ਤੋਂ। ਤੇ ਚੈਨਲ ਜਿਹੜਾ ਸੀ ਬੰਦ ਹੋ ਚੁੱਕਿਆ ਸੀ, ਇਸ ਲਈ ਵੀਡੀਓ ਨਹੀਂ ਆਈਆਂ, ਤੇ ਹੁਣ ਮੈਂ ਲਗਾਤਾਰ ਰੱਖਾਂਗੀ।
ਇਹ ਲਓ ਮਾਚਿਸ।
ਤੇ ਮਾਚਿਸ ਸ਼ਾਇਦ ਲੱਭਦੀ ਨਹੀਂ, ਅੱਗ ਲਾਣੀ ਸੀ ਹੈ ਨਾ, ਅਗਨੀ ਜਲਾਣੀ ਸੀ, ਤੇ ਜਿਹੜੀ ਮਾਚਿਸ ਲੱਭਦੀ ਨਹੀਂ ਪਈ।
ਆ ਕਿੰਨੀ ਬੜੀਆਂ ਮਾਚਿਸ ਪਈਆਂ ਆ।
ਤੇ ਮੈਂ ਕਿਹਾ ਕਾਫੀ ਮਾਚਿਸ ਪਈਆਂ ਹੋਈਆਂ ਤੇ ਮੈਂ ਫੜਾ ਦਿੱਤੀਆਂ ਸੀ ਇਹਨਾਂ ਨੂੰ। ਤੇ ਚਲੋ ਅਸੀਂ ਬਾਹਰ ਜਾ ਕੇ ਦੇਖਣੇ ਆ, ਬਾਹਰ ਅੱਗ ਬਾਲਦੇ ਪਏ ਨੇ। ਛੋਟਾ ਜਿਹਾ ਵਲੌਗ, ਮਤਲਬ ਛੋਟਾ ਜਿਹਾ ਵਲੌਗ ਹੀ ਹੈ, ਜ਼ਿਆਦਾ ਲੰਬਾ ਨਹੀਂ ਹੈ। ਔਰ ਮਹੀਨਾ ਹੋ ਗਿਆ ਕੋਈ ਸ਼ੂਟ ਵਗੈਰਾ ਜਿਹੜਾ ਨਹੀਂ ਕੀਤਾ, ਕਿਉਂਕਿ ਚੈਨਲ ਬੰਦ ਹੋ ਗਿਆ ਸੀ, ਤੇ ਹੁਣ ਫੇਰ ਸ਼ੂ ਸਟਾਰਟ ਕੀਤਾ ਹੈ। ਕਾਫੀ ਸਪੋਰਟ ਕੀਤਾ ਸਾਰਿਆਂ ਨੇ ਔਰ ਫਿਰ ਇੰਝ ਹੀ ਸਪੋਰਟ ਕਰਦੇ ਰਹੋ ਤੇ ਲਾਈਕ ਔਰ ਸ਼ੇਅਰ ਔਰ ਸਬਸਕ੍ਰਾਈਬ ਕਰ ਲਿਓ।
ਉਹ ਖਾਣਾ ਵੀ ਨਹੀਂ, ਉਹ ਲੈ ਕੇ ਆਏ ਲੱਕੜੀਆਂ ਨਹੀਂ, ਉਹ ਸੱਚ। ਉਹ ਬਾਲੀ ਆ ਲੋਹੜੀ, ਉੱਧਰ ਵੀ ਬਾਲੀ ਹੋਈ ਹੈ।
ਤੇ ਲੋਹੜੀ 'ਤੇ ਨਾ ਸਾਰਿਆਂ ਨੇ ਆਪਣੇ ਆਪਣੇ ਗੇਟ ਦੇ ਬਾਹਰ ਲੋਹੜੀ ਜਿਹੜੀ ਬਾਲੀ ਹੋਈ ਸੀ। ਹਾਂਜੀ, ਤੇ ਸਾਰੇ ਆਪਾਂ ਇੱਕ ਦੂਜੇ ਦੇ ਲੋਹੜੀ 'ਤੇ ਗਏ ਵੀ ਸੀ ਤੇ ਆਪਣੇ ਘਰ ਦੇ ਅੱਗੇ ਅੱਗੇ ਜਿਹੜੀ ਅਸੀਂ ਅੱਗ ਜਲਾਈ ਸੀ। ਤੇ ਲੋਹੜੀ ਵਾਲੇ ਦਿਨ ਤੇ ਬਹੁਤ ਹੀ ਜ਼ਿਆਦਾ ਹਵਾ ਸੀ, ਇੰਨੀ ਜ਼ਿਆਦਾ ਹਵਾ ਸੀ, ਪਹਿਲਾਂ ਤਾਂ ਅੱਗ ਬਲਦੀ ਨਹੀਂ ਸੀ ਪਈ ਤੇ ਬਾਅਦ 'ਚੋਂ ਜਿਹੜੀ ਇੱਕਦਮ ਬਲ ਕੇ ਤੇ ਬਹੁਤ ਜ਼ਿਆਦਾ ਤੇਜ਼ ਬਲ ਚੁੱਕੀ ਸੀ। ਇਹ ਜਿਹੜੇ ਸਾਡੇ ਘਰ ਬੀਜੀ ਜੀ ਆਏ ਹੋਏ ਸੀ, ਉਹਨਾਂ ਦੀ ਵੀਡੀਓ ਵਗੈਰਾ ਵੈਸੇ ਐਡਿਟ ਕੀਤੀ ਸੀ, ਕੁਛ ਫੋਟੋਆਂ ਖਿੱਚੀਆਂ ਸੀ। ਤੇ ਠੰਡ ਵੀ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਠੰਡ ਸੀ ਔਰ ਬਹੁਤ ਹੀ ਮਜ਼ਾ ਆਇਆ ਲੋਹੜੀ 'ਤੇ ਅੱਗ ਸੇਕਣ ਦਾ। ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਤੇ ਫਿਰ ਮਿਲਦੇ ਅਸੀਂ ਨੈਕਸਟ ਵਲੌਗ 'ਚ।